ਉਹਦੇ ਘਰ ਵਾਲੀ ਰਾਣੀ ਭਾਨਵਤੀ ਮਹਾਰਾਜ ਦੀ ਸ਼ਰਧਾਲੂ ਸੀ, ਮਹਾਰਾਜ ਰਵਿਦਾਸ ਜੀਆਂ ਦੀ ਸ਼ਰਧਾਲੂ ਸੀ। ਉਹ ਨਾ ਜਦੋਂ ਦਰਸ਼ਨ ਕਰਦੀ, ਭਗਤੀ ਕਰਦੀ, ਬੰਦਗੀ ਕਰਨ ਵਾਲੇ ਦੀ ਸੰਗਤ ਵਿੱਚ ਬੈਠੋਗੇ, ਉਹਨੇ ਸਿਮਰਨ ਕਰਨ ਲਾ ਦੇਣਾ ਤੇ ਆਪਣੇ ਵਰਗਾ ਬਣਾ ਲੈਣਾ ਹੈ। ਭਾਨਪਤੀ ਜਿਹੜੀ ਮੁਲਤਾਨ ਦੇ ਰਾਜੇ ਦੇ ਘਰ ਵਾਲੀ ਸੀ, ਰਵਿਦਾਸ ਮਹਾਰਾਜ ਦੇ ਚਰਨਾਂ 'ਚ ਆਇਆ ਕਰੇ। ਜਦੋਂ ਉੱਥੇ ਸਿਜਦਾ ਕਰਦੀ, ਨਮਸਕਾਰਾਂ ਕਰਦੀ ਆ ਕੇ, ਕਹਿੰਦੇ ਇੱਕ ਵਾਰੀ ਰਾਜਾ ਕਹਿੰਦਾ ਆਪਾਂ ਜੱਗ ਕਰੀਏ ਬਹੁਤ ਵੱਡਾ, ਪੰਡਤਾਂ ਨੂੰ ਵੀ ਬੁਲਾਈਏ, ਸਾਧੂਆਂ ਨੂੰ ਵੀ ਬੁਲਾਈਏ, ਪਰਜਾ ਨੂੰ ਵੀ ਬੁਲਾਈਏ, ਆਪਾਂ ਜੱਗ ਕਰੀਏ। ਸਾਧ ਸੰਗਤ, ਉਸ ਵੇਲੇ ਨਾ ਜਦੋਂ ਉਹ ਰਾਜੇ ਨੇ ਜੱਗ ਰੱਖਿਆ, ਸਾਰੇ ਲੋਕ ਬੁਲਾਏ, ਸਾਰੇ ਲੋਕ, ਸਾਧੂ ਬੁਲਾ ਲਏ, ਮਹਾਤਮਾ ਬੁਲਾ ਲਏ, ਪੰਡਤ ਲੋਕ ਬੁਲਾ ਲਏ। ਜਦੋਂ ਇਹ ਸਾਰੇ ਬੁਲਾਏ ਤੇ ਇੱਕ ਦਿਨ ਮਿੱਥ ਲਿਆ, ਦਿਨ ਮਿੱਥਿਆ ਤੇ ਲੰਗਰ ਬਣਨੇ ਸ਼ੁਰੂ ਹੋ ਗਏ, ਜੱਗ ਹੋਣਾ ਸ਼ੁਰੂ ਹੋ ਗਿਆ, ਲੋਕ ਵਹੀਰਾਂ ਘੱਤ ਕੇ ਆਉਣ ਲੱਗੇ। ਉਸ ਵੇਲੇ ਇੱਕ ਸਿੱਧ ਸੀ ਬੜਾ ਤਗੜਾ, ਜਿਹਦਾ ਨਾਂ ਸੀ ਗੋਰਖਨਾਥ। ਗੋਰਖਨਾਥ ਉਹ ਸੀ ਬੜਾ ਤਗੜਾ। ਉਹ ਗੋਰਖਨਾਥ ਉਹਦੇ ਚੇਲੇ ਕਹਿੰਦੇ ਨੇ, ਸੁਣਿਓ, ਪੰਗਤਾਂ ਲੱਗੀਆਂ, ਲਾਈਨਾਂ ਲੱਗੀਆਂ, ਲੋਕੀ ਪ੍ਰਸ਼ਾਦਾ ਛਕਦੇ ਨੇ, ਦੂਰ ਦਰਾਡਿਆਂ ਤੱਕ ਆਵਾਜ਼ਾਂ ਚਲੀਆਂ ਗਈਆਂ। ਮੁਲਤਾਨ ਦੇ ਰਾਜੇ ਦੇ ਘਰ ਵਿੱਚ, ਮਹਿਲਾਂ ਵਿੱਚ ਜੱਗ ਹੈ, ਸਾਰੇ ਆਓ। ਚਲੋ ਭਾਈ ਸਾਰੇ ਜਾ ਕੇ ਰੱਜ ਰੱਜ ਪ੍ਰਸ਼ਾਦੇ ਭੋਜਨ, ਛੱਤੀ ਪ੍ਰਕਾਰ ਦੇ ਭੋਜਨ ਬਣਾਏ ਨੇ, ਛਕੀਏ। ਪੰਡਤ ਆਏ, ਸਾਧੂ ਆਏ। ਉਹ ਗੁਰਮੁਖੋ, ਗੋਰਖ ਦੇ ਚੇਲੇ ਕਹਿਣ ਲੱਗੇ ਗੋਰਖਨਾਥ ਨੂੰ, ਕਹਿੰਦੇ ਮਹਾਰਾਜ, ਕਹਿੰਦੇ ਆ ਮੁਲਤਾਨ ਦੇ ਰਾਜੇ ਨੇ ਜੱਗ ਕੀਤਾ ਹੈ, ਸਾਧੂ ਵੀ ਬੁਲਾ ਲਏ, ਪੰਡਤ ਵੀ ਬੁਲਾ ਲਏ, ਪਰਜਾ ਵੀ ਬੁਲਾ ਲਈ, ਦੁਨੀਆ ਵੀ ਬੁਲਾ ਲਈ, ਆਪਾਂ ਨੂੰ ਸੱਦਿਆ ਹੀ ਨਹੀਂ। ਐਡਾ ਨਰਾਦਰ, ਆਪਾਂ ਨੂੰ ਸੱਦਿਆ ਹੀ ਨਹੀਂ। ਨਾਲ ਨਾਲ ਚੇਲੇ ਆਏ, ਕਹਿੰਦੇ ਕਹਿੰਦੇ ਗੋਰਖਨਾਥ ਜੀ ਤੁਹਾਡੇ ਵਰਗਾ ਸਾਧੂ ਕੌਣ ਹੈ? ਤੁਹਾਡੇ ਤੋਂ ਵੱਡੇ ਸਾਧੂ ਕਿੱਥੇ ਨੇ ਜਿਹੜੇ ਬੁਲਾਏ ਨੇ? ਹੁਣ ਗੋਰਖਨਾਥ ਦੀ ਆਪਦੀ ਬੰਦਗੀ ਸੀ, ਉਹ ਵੀ ਸਮੇਂ ਦਾ ਸਿੱਧ ਸੀ, ਬੜਾ ਤਗੜਾ ਮਹਾਂਪੁਰਸ਼ ਸੀ। ਰਿੱਧੀਆਂ ਸਿੱਧੀਆਂ ਐਸੀਆਂ ਹੱਥ ਵਿੱਚ ਕੀਤੀਆਂ ਸੀ, ਜੋ ਚਾਹੁੰਦਾ ਸੀ ਕਲਾ ਵਰਤਾ ਦਿੰਦਾ ਹੁੰਦਾ ਸੀ। ਮਾੜਾ ਮੋਟਾ ਫਕੀਰ ਨਹੀਂ ਸੀ ਗੋਰਖਨਾਥ। ਉਹ ਕਹਿੰਦੇ ਮਹਾਰਾਜ ਆਪਾਂ ਨੂੰ ਬੁਲਾਇਆ ਨਹੀਂ, ਆਪਾਂ ਕੀ? ਗੋਰਖਨਾਥ ਕਹਿੰਦਾ ਜੇ ਬੁਲਾਇਆ ਨਹੀਂ ਨਾ, ਸੁਣਿਓ, ਰਾਜੇ ਨੇ ਬੁਲਾਇਆ ਨਹੀਂ ਤੇ ਰਾਜਾ ਸਾਧੂਆਂ ਨੂੰ, ਪਰਜਾ ਨੂੰ, ਸਾਰਿਆਂ ਨੂੰ ਬੁਲਾ ਲਿਆ। ਕਹਿੰਦੇ ਆਪਾਂ ਤਾਂ ਸਾਰਿਆਂ ਦੇ ਸਾਂਝੇ ਹੁੰਨੇ ਆ, ਆਪ ਹੀ ਚੱਲਦੇ ਆ। ਜੇ ਉਹਨੇ ਸੁਨੇਹਾ ਨਹੀਂ ਭੇਜਿਆ, ਆਪ ਹੀ ਚੱਲਦੇ ਆ।
ਜਦੋਂ ਨਾ ਆਪਣੇ ਚੇਲੇ ਲੈ ਕੇ, ਬਾਲਕ ਲੈ ਕੇ, ਮੰਡਲੀ ਲੈ ਕੇ ਉਹ ਮੁਲਤਾਨ ਦੇ ਰਾਜੇ ਦੇ ਮਹਿਲਾਂ 'ਚ ਜਦੋਂ ਆਏ ਤੁਰਿਆ ਆਇਆ, ਮੁਲਤਾਨ ਦੇ ਮਹਿਲਾਂ 'ਚ ਉਹ ਰਾਜੇ ਦੇ ਆ ਕੇ ਕਹਿੰਦਾ, ਰਾਜਨਾ। ਰਾਜੇ ਨੇ ਸਤਕਾਰ ਨਾਲ ਮੱਥਾ ਟੇਕਿਆ, ਸਿਜਦਾ ਕੀਤਾ, ਨਮਸਕਾਰਾਂ ਕੀਤੀਆਂ। ਸਾਧ ਸੰਗਤ ਜੀ, ਸਾਰੀ ਪਰਜਾ ਵੇਖੇ ਵੀ ਗੋਰਖਨਾਥ ਪਹਿਲਾਂ ਤਾਂ ਆ ਕੇ ਰਾਜਾ ਰਾਜੇ ਨੂੰ ਐਂ ਬੋਲਦਾ ਹੈ ਗੋਰਖਨਾਥ, ਕਹਿੰਦਾ ਗੱਲ ਸੁਣੋ ਰਾਜਨਾ, ਇੱਥੇ ਤੈਨੂੰ ਪੰਡਤ ਦਿਸ ਗਏ, ਤੈਨੂੰ ਪਰਜਾ ਦਿਸ ਗਈ, ਤੈਨੂੰ ਸਾਧੂ ਦਿਸ ਗਏ, ਤੈਨੂੰ ਮੈਂ ਨਹੀਂ ਦਿਸਿਆ, ਮੈਨੂੰ ਸੱਦਾ ਨਹੀਂ ਭੇਜਿਆ। ਹੱਥ ਜੋੜ ਕੇ ਰਾਜਾ ਗਲਤੀ ਮੰਨਦਾ ਹੈ, ਕਹਿੰਦਾ ਮਹਾਰਾਜ ਜੀ ਉਹ ਉਹ ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਭੁੱਲ ਬਖਸ਼ ਦਿਓ, ਮੇਰੀ ਮੇਰੇ ਧਿਆਨ 'ਚ ਨਹੀਂ ਰਿਹਾ ਤੁਹਾਨੂੰ ਸੱਦਾ ਦੇਣਾ। ਮਹਾਰਾਜ ਤੁਹਾਡਾ ਆਪਣਾ ਜਾ ਕੇ ਤੁਸੀਂ ਛਕੋ, ਬੈਠੋ ਛਕੋ। ਉਸ ਵੇਲੇ ਗੋਰਖਨਾਥ ਕਹਿੰਦਾ ਜਿੰਨੇ ਸਾਧੂ ਬੁਲਾਏ ਨੇ, ਆਪਣੇ ਹੰਕਾਰ ਵਿੱਚ ਬੋਲਦਾ ਹੈ। ਇਹ ਮਾਣ ਕਈ ਤਰ੍ਹਾਂ ਦਾ ਹੁੰਦਾ ਹੈ, ਕਿਸੇ ਨੂੰ ਸਿਮਰਨ ਦਾ ਮਾਣ, ਕਿਸੇ ਨੂੰ ਬੰਦਗੀ ਦਾ ਮਾਣ। ਮਾਫ ਕਰਿਓ, ਕੀਰਤਨ ਕਰਦਿਆਂ ਕਰਦਿਆਂ ਕਈ ਵਾਰ ਮਨ 'ਚ ਹੰਕਾਰ ਐਸਾ ਆ ਜਾਂਦਾ ਵੀ ਮੈਂ ਨਾ ਹੋਇਆ ਤਾਂ ਕੀਰਤਨ ਹੀ ਨਹੀਂ ਹੋਣਾ, ਮੈਂ ਨਾ ਗਿਆ ਤਾਂ ਵਾਜਾ ਹੀ ਨਹੀਂ ਵੱਜਣਾ। ਜਿਹੜਾ ਬੰਦਾ ਲੰਗਰ ਵਿੱਚ ਕਈ ਵਾਰ, ਠੀਕ ਹੈ, ਕੋਈ ਦਾਲ ਦੀ ਬਾਲਟੀ ਵਰਤਾਉਂਦਾ ਹੈ, ਕਈ ਵਾਰ ਦਾਲ ਵਰਤਾਉਂਦਿਆਂ ਵਰਤਾਉਂਦਿਆਂ ਵੀ ਮਾਣ ਆ ਜਾਂਦਾ ਵੀ ਸਵੇਰ ਦੇ ਹੀ ਲੱਗੇ ਆ, ਥੱਕੇ ਹੀ ਨਹੀਂ ਅੱਜ ਤਾਂ। ਕਈ ਤਰ੍ਹਾਂ ਦਾ ਮਾਣ ਹੁੰਦਾ ਹੈ। ਜਿਹੜਾ ਬੰਦਾ ਸਵੇਰੇ ਉੱਠ ਕੇ ਚਾਰ ਵਜੇ ਗੁਰਦੁਆਰੇ ਜਾਣ ਲੱਗ ਜੇ, ਕਈ ਵਾਰ ਇਹ ਵੀ ਮਾਣ ਖਾ ਜਾਂਦਾ ਹੈ, ਸਾਰਾ ਸਾਰਾ ਪਿੰਡ ਸੁੱਤਾ ਪਿਆ, ਮੈਂ ਸਾਜਰੇ ਇਕੱਲਾ ਹੀ ਜਾਂਦਾ, ਹੰਕਾਰ ਹੋ ਜਾਂਦਾ ਕਈ ਵਾਰ। ਉਸ ਵੇਲੇ ਗੋਰਖਨਾਥ ਆ ਕੇ ਬਹਿ ਗਿਆ। ਸੁਣਿਓ, ਗੋਰਖਨਾਥ ਆ ਕੇ ਬੈਠਿਆ ਤੇ ਕਹਿੰਦਾ ਜਿੰਨੇ ਸਾਧੂ ਬੁਲਾਏ ਨੇ, ਇਹ ਜਿੰਨੇ ਮਹਾਤਮਾ ਬੁਲਾਏ ਨੇ, ਮੇਰੇ ਬਰਾਬਰ ਹੈ ਇਹਨਾਂ ਚੋਂ ਕੋਈ? ਰਾਜੇ ਨੂੰ ਮੁਲਤਾਨ ਦੇ ਨੂੰ ਕਹਿੰਦਾ, ਉਹ ਮੇਰੇ ਬਰਾਬਰ ਇਹਨਾਂ ਚੋਂ ਇੱਕ ਵੀ ਨਹੀਂ। ਰਾਜਾ ਕਹਿੰਦਾ ਜੀ ਭੁੱਲ ਹੋ ਗਈ। ਉਹ ਮਹਾਰਾਜ ਤੁਹਾਨੂੰ ਬੁਲਾਇਆ ਨਹੀਂ ਗਿਆ, ਬੈਠੋ ਤੁਸੀਂ ਸਜੋ, ਤੁਹਾਨੂੰ ਪ੍ਰਸ਼ਾਦਾ ਛਕਾਈਏ। ਸਾਧ ਸੰਗਤ ਜਦੋਂ ਆਏ ਪ੍ਰਸ਼ਾਦਾ ਛਕਾਉਣ ਲੱਗੇ ਨਾ, ਪੰਗਤ ਲੱਗੀ, ਸਾਧੂਆਂ ਕੋਲ ਮਹਾਪੁਰਸ਼ਾਂ ਕੋਲ ਇੱਕ ਚਿੱਪੀ ਹੁੰਦੀ ਸੀ, ਹੱਥ ਵਿੱਚ ਪਾ ਕੇ ਰੱਖਦੇ ਸੀ। ਗੋਰਖਨਾਥ ਵੀ ਮਹਾਤਮਾ ਸੀ, ਉਹਦੇ ਕੋਲ ਵੀ ਉਹ ਲੋਟਾ ਸੀ, ਚਿੱਪੀ ਆਏ ਅੱਗੇ ਰੱਖਤੀ। ਕਹਿੰਦਾ ਜੋ ਬਣਾਇਆ ਹੈ, ਜੋ ਪਦਾਰਥ ਬਣਾਏ ਨੇ, ਲੈ ਰਾਜਨਾ ਐਂ ਕਰ ਮੇਰੀ ਚਿੱਪੀ ਭਰ ਪਹਿਲਾਂ, ਮੇਰੀ ਚਿੱਪੀ 'ਚ ਪਾ ਜੋ ਲੰਗਰ ਬਣਾਇਆ ਹੈ। ਸਾਧ ਸੰਗਤ ਜੀ, ਉਸ ਵੇਲੇ ਜਦੋਂ ਆਏ ਆਵਾਜ਼ ਦਿੱਤੀ, ਰਾਜਾ ਕਹਿੰਦਾ ਜੀ ਸਤ ਬਚਨ ਮਹਾਰਾਜ, ਗੱਲ ਹੀ ਕੋਈ ਨਹੀਂ, ਤੁਸੀਂ ਹੁਕਮ ਕਰੋ। ਅੱਗੇ ਪਈ ਚਿੱਪੀ, ਇੱਕ ਬਾਲਟਾ ਲਿਆਂਦਾ, ਪ੍ਰਸ਼ਾਦੇ ਲਿਆਂਦੇ, ਜੋ ਜੋ ਬਣਿਆ ਪਦਾਰਥ ਚੁੱਕ ਲਿਆਂਦੇ, ਚਿੱਪੀ 'ਚ ਪਾਈ ਜਾਂਦੇ ਨੇ ਤੇ ਚਿੱਪੀ ਭਰੀ ਜਾਂਦੀ, ਪਾਈ ਜਾਂਦੇ ਨੇ ਤੇ ਚਿੱਪੀ ਭਰੀ ਜਾਂਦੀ। ਜੋ ਪਾਉਂਦੇ ਨੇ ਪਤਾ ਹੀ ਨਹੀਂ ਲੱਗਦਾ ਕਿੱਧਰ ਜਾਂਦਾ। ਦੁਨੀਆ ਹੈਰਾਨ, ਜਿਹੜੇ ਲੋਕ ਵੇਖਦੇ ਨੇ ਉਹ ਹੈਰਾਨ, ਬਾਕੀ ਜਿੰਨੇ ਸਾਧੂ ਬੈਠੇ, ਉਹ ਰਾਜਨਾ ਮੈਨੂੰ ਨਾ ਬੁਲਾ ਕੇ ਤੂੰ ਉਹ ਮੇਰਾ ਨਰਾਦਰ ਕੀਤਾ ਹੈ, ਆ ਲਿਆ ਤੇਰੇ ਇਹਨਾਂ ਬੰਦਿਆਂ ਚੋਂ, ਇਹਨਾਂ ਸਾਧੂਆਂ ਚੋਂ ਇੱਕ ਬੰਦਾ ਜਿਹੜਾ ਮੇਰੀ ਚਿੱਪੀ ਭਰ ਦੇ। ਹੈ ਨਹੀਂ ਹਿੰਮਤ ਇਹਨਾਂ 'ਚ, ਹੰਕਾਰ ਕਰਦਾ। ਹੁਣ ਰਾਜਾ ਘਬਰਾ ਗਿਆ, ਡਰ ਗਿਆ। ਸਾਧ ਸੰਗਤ ਜੀ, ਉਹਦੇ 'ਚ ਜੋ ਪਾਉਂਦੇ ਨੇ, ਜੋ ਜੋ ਵਸਤੂ ਪਾਈ ਨਿਗਲ ਜਾਂਦੀ ਚਿੱਪੀ। ਇੰਨਾ ਗੰਭੀਰ ਹੋ ਗਿਆ, ਦੁਖੀ ਹੋ ਗਿਆ। ਘੁੰਮਦੀ ਘੁੰਮਦੀ ਰਾਣੀ ਭਾਨਵਤੀ ਆ ਗਈ। ਉਹ ਰਾਣੀ ਭਾਨਵਤੀ ਆਈ, ਉਹਨੇ ਵੇਖਿਆ ਰਾਜੇ ਨੂੰ ਵੀ ਸਾਡੇ ਘਰ ਵਿੱਚ ਐਡਾ ਜੱਗ ਹੁੰਦਾ ਹੈ, ਐਨੇ ਸਾਧੂ, ਐਨੀ ਪਰਜਾ, ਐਨਾ ਲੰਗਰ ਬਣਾਇਆ, ਮੇਰਾ ਰਾਜਾ ਫੇਰ ਦੁਖੀ। ਇਹ ਇਹ ਕਿਉਂ ਦੁਖੀ, ਇਹਨੂੰ ਕੀ ਹੋ ਗਿਆ? ਸਾਧ ਸੰਗਤ ਜੀ, ਉਸ ਵੇਲੇ ਭੱਜ ਕੇ ਗਈ ਰਾਜੇ ਕੋਲ। ਅਖੀਰ ਨੂੰ ਰਾਣੀ ਸੀ, ਫਿਕਰ ਲੱਗ ਗਿਆ। ਕਹਿੰਦੀ ਰਾਜਨ ਗੁਸਤਾਖੀ ਮਾਫ ਕਰੀ, ਤੇਰੇ ਚਿਹਰੇ ਨੂੰ ਵੇਖ ਕੇ ਐਂ ਲੱਗਦਾ ਜਿਵੇਂ ਗੰਭੀਰ ਹੋਵੇਂ, ਐਂ ਲੱਗਦਾ। ਕੀ ਹੋਇਆ? ਤੁਹਾਡੇ ਚਿਹਰੇ ਵੱਲ ਵੇਖ ਕੇ ਐਂ ਲੱਗਦਾ ਜਿਵੇਂ ਕੋਈ ਭੁੱਲ ਕੀਤੀ ਹੋਵੇ। ਹੋ ਕੀ ਗਿਆ ਤੁਹਾਨੂੰ? ਉਸ ਵੇਲੇ ਨਾ ਰਾਜਾ ਮੁਲਤਾਨ ਦਾ ਕਹਿੰਦਾ ਕਹਿੰਦਾ ਭਾਨਵਤੀਏ, ਕਹਿੰਦਾ ਮੈਂ ਸਾਰਿਆਂ ਨੂੰ ਸੱਦੇ ਭੇਜ ਤੇ ਭੁਲੇਖਾ ਲੱਗ ਗਿਆ, ਮੈਨੂੰ ਯਾਦ ਨਹੀਂ ਰਿਹਾ, ਗੋਰਖਨਾਥ ਨੂੰ ਸੱਦਾ ਨਹੀਂ ਭੇਜਿਆ। ਗੋਰਖਨਾਥ ਇਹਨੂੰ ਸੱਦਾ ਨਹੀਂ ਭੇਜਿਆ। ਫੇਰ ਕਹਿੰਦੇ ਇਹ ਹੁਣ ਆਏ ਕਹਿੰਦਾ ਵੀ ਮੇਰੀ ਚਿੱਪੀ ਭਰੋ, ਆ ਤਾਂ ਆਪੇ ਗਏ, ਮੈਂ ਗਲਤੀ ਵੀ ਮੰਨ ਲਈ। ਕਹਿੰਦਾ ਉਹਨੇ ਚਿੱਪੀ ਅੱਗੇ ਰੱਖਤੀ, ਜਿੰਨਾ ਪਦਾਰਥ ਬਣਾਇਆ ਸਾਰਾ ਬਣਾ ਬਣਾ ਪਾਈ ਜਾਂਦੇ ਆ, ਉਹ ਨਹੀਂ ਭਰਦੀ। ਇੰਨਾ ਪਦਾਰਥ ਪਾਤਾ, ਉਹ ਜਿੰਨਾ ਜੱਗ ਦਾ ਲੰਗਰ ਪ੍ਰਸ਼ਾਦ ਬਣਾਇਆ ਅੱਧਾ ਪਾਤਾ, ਉਹਦੀ ਚਿੱਪੀ ਨਹੀਂ ਭਰਦੀ, ਲੋਕੀ ਵੇਖਦੇ ਨੇ। ਭਾਨਵਤੀਏ ਮੈਂ ਗੰਭੀਰ ਇਸ ਗੱਲੋਂ ਆ, ਜੇ ਸਾਰਾ ਹੀ ਆ ਪਦਾਰਥ ਲੰਗਰ ਬਣਾਇਆ ਉਹਦੀ ਚਿੱਪੀ ਪੀ ਗਈ, ਉਹ ਮੇਰੀ ਤਾਂ ਇਦੋਂ ਵੱਡੀ ਤੋਹੀਨ ਨਹੀਂ ਕੋਈ ਨਹੀਂ, ਮੈਂ ਤਾਂ ਥਾਂ ਹੀ ਮਰ ਜੂ। ਜਿਹੜੇ ਬਾਕੀ ਸਾਧੂ ਬੁਲਾਏ, ਬਾਕੀ ਮਹਾਤਮਾ ਬੁਲਾਏ, ਲੋਕ ਇਕੱਠੇ ਹੋ ਕੇ ਆਏ ਨੇ, ਮੇਰਾ ਤਾਂ ਰਹਿਣਾ ਹੀ ਕੱਖ ਨਹੀਂ। ਉਹਦੀ ਚਿੱਪੀ ਉਹ ਕਹਿੰਦਾ ਹੈ ਨਹੀਂ ਕੋਈ ਭਰਨ ਵਾਲਾ। ਸਾਧ ਸੰਗਤ ਜੀ, ਭਾਨਵਤੀ ਉਹ ਤਾਂ ਆਪਣੇ ਆਪ ਨੂੰ ਗੰਭੀਰ ਹੋ ਕੇ ਦੱਸਦਾ ਰਾਜਾ। ਤੇ ਭਾਨਵਤੀ ਕਹਿੰਦੀ ਕਹਿੰਦੀ ਰਾਜਨ ਉਹ ਐਵੇਂ ਫਿਕਰਾਂ 'ਚ ਤੁਰਿਆ ਫਿਰਦਾ, ਇਹ ਕਿੱਡੀ ਕੁ ਗੱਲ ਹੈ, ਮੈਂ ਭਰ ਦਿੰਦੀ ਹਾਂ ਚਿੱਪੀ ਤਾਂ।
ਚਿੱਪੀ ਦਾ ਕੀ, ਇਹ ਤਾਂ ਮੈਂ ਭਰ ਦਿੰਦੀ ਆ। ਉਹ ਕਹਿੰਦਾ, ਮੁਲਤਾਨ ਦਾ ਰਾਜਾ ਕਹਿੰਦਾ, ਸਾਧੂ ਬੜੇ ਬੈਠੇ ਨੇ, ਮਹਾਤਮਾ ਬੜੇ ਬੈਠੇ ਨੇ। ਉਹ ਸਾਰਿਆਂ ਨੂੰ ਕਹਿੰਦਾ ਵੀ ਕਿਸੇ 'ਚ ਹਿੰਮਤ ਨਹੀਂ ਮੇਰੀ ਚਿੱਪੀ ਭਰ ਦੇ। ਉਹ ਤੂੰ ਮੇਰੀ ਰਾਣੀ ਮਹਿਲਾਂ 'ਚ ਰਹਿਣ ਵਾਲੀ, ਤੂੰ ਕੋਈ ਮਹਾਤਮਾ ਥੋੜਾ, ਤੂੰ ਕਿਵੇਂ ਚਿੱਪੀ ਭਰ ਦੇਂਗੀ? ਕਹਿੰਦੀ ਰਾਜਨ, ਜੇ ਗੋਰਖਨਾਥ ਸਾਧੂ ਏ ਨਾ, ਮੈਂ ਵੀ ਕਾਂਸ਼ੀ ਵਾਲੇ ਦੀ ਪੁਜਾਰਨ। ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਜੇ ਗੋਰਖਨਾਥ ਸਾਧੂ ਏ, ਮੈਂ ਵੀ ਪਲ ਪਲ ਧੰਨ ਰਵਿਦਾਸ, ਧੰਨ ਰਵਿਦਾਸ, ਧੰਨ ਰਵਿਦਾਸ ਜਪਦੀ ਆਂ। ਰਾਜਨਾ, ਤੈਨੂੰ ਇੱਕ ਗੱਲ ਦੱਸਾਂ, ਜਿੰਦੇ ਸਿਰ ਤੇ ਮਹਾਰਾਜ ਰਵਿਦਾਸ ਦਾ ਹੱਥ ਹੋ ਜਾਏ ਨਾ, ਉਹ ਤੱਤੀ ਵਾ ਵੀ ਨਹੀਂ ਲੱਗਣ ਦਿੰਦਾ। ਤੂੰ ਕਹਿਣਾ ਵੀ ਤੋਹੀਨ ਹੋ ਜਾਏਗੀ, ਪਿੱਠ ਨਹੀਂ ਲੱਗਣ ਦਿੰਦਾ ਮੇਰਾ ਮਹਾਰਾਜ ਰਵਿਦਾਸ। ਅੱਛਾ, ਚਲੇ ਗਏ। ਆ ਚੱਲ ਤੈਨੂੰ ਵਿਖਾਵਾਂ, ਸੁਣਿਓ, ਆ ਚੱਲ ਤੈਨੂੰ ਵਿਖਾਵਾਂ। ਰਾਜਾ ਨਾਲ ਤੁਰਿਆ ਜਾਂਦਾ ਹੈ। ਭਾਨਵਤੀ ਜਾ ਕੇ ਕਹਿੰਦੀ, ਗੋਰਖ ਜੀ, ਉਹ ਤੁਸੀਂ ਆਏ ਹੋ ਮਹਾਤਮਾ ਜੀ, ਸਾਡੇ ਤੋਂ ਭੁੱਲ ਹੋ ਗਈ, ਤੁਹਾਨੂੰ ਸੱਦਾ ਨਹੀਂ ਦਿੱਤਾ ਗਿਆ। ਚੱਲ ਜੇ ਤੁਸੀਂ ਆ ਗਏ ਮਹਾਰਾਜ, ਹੁਣ ਐ ਪਰਖਾਂ ਤਾਂ ਨਾ ਲਓ। ਤੁਸੀਂ ਕਹਿੰਦੇ ਹੋ ਪਦਾਰਥ ਪਈ ਜਾਂਦੇ ਨੇ, ਚਿੱਪੀ ਪਈ ਜਾਂਦੀ, ਠੀਕ ਹੈ, ਤੁਹਾਡੇ ਕੋਲ ਸ਼ਕਤੀਆਂ ਨੇ, ਪਰ ਐਂ ਕਿਸੇ ਨੂੰ ਦੁਖੀ ਕਰਨਾ ਨਹੀਂ ਬਣਦਾ। ਉਸ ਵੇਲੇ ਕਹਿੰਦੀ, ਦੱਸੋ ਕੀ ਚਾਹੁੰਦੇ ਹੋ? ਕਹਿੰਦੇ ਚਿੱਪੀ ਭਰੋ ਮੇਰੀ, ਮੈਨੂੰ ਪ੍ਰਸ਼ਾਦਾ ਫੇਰ ਛਕਾਇਓ, ਪਹਿਲਾਂ ਮੇਰੀ ਚਿੱਪੀ ਭਰੋ। ਭਾਨਵਤੀ ਕਹਿੰਦੀ, ਲਿਆਓ ਚੌਲ। ਐਂ ਲਿਆਂਦੇ, ਬੁੱਕ ਭਰਿਆ ਭਾਨਵਤੀ ਨੇ, ਮਹਾਰਾਜ ਰਵਿਦਾਸ ਜੀਆਂ ਦਾ ਧਿਆਨ ਧਰਿਆ। ਇੱਕ ਵਾਰੀ ਮੁਖ ਤੋਂ ਧੰਨ ਰਵਿਦਾਸ ਬੋਲਿਆ। ਬੁੱਕ ਭਰ ਕੇ ਚੌਲਾਂ ਦਾ ਜਦੋਂ ਚਿੱਪੀ 'ਚ ਪਾਇਆ, ਪੈਂਦਿਆਂ ਸਾਰ ਉਹ ਚੌਲ ਬਾਹਰ ਡੁੱਲਣ ਲੱਗੇ। ਬੋਲੋ ਸ਼੍ਰੀ ਫੇਰ ਆਖੋ ਸਤਨਾਮ
ਵਾਹਿਗੁਰੂ। ਸ੍ਰੀ ਵਾਹਿਗੁਰੂ।
ਇੱਕੋ ਬੁੱਕ ਭਰ ਕੇ ਪਾਇਆ, ਉਹ ਤਾਂ ਭਰ ਕੇ ਬਾਹਰ ਆ ਗਈ। ਗੋਰਖਨਾਥ ਦਾ ਹੰਕਾਰ ਇੱਕਦਮ ਥੱਲੇ ਡਿੱਗ ਗਿਆ। ਪਰਜਾ ਵੇਖਦੀ, ਸਾਧੂ ਵੇਖਦੇ ਨੇ, ਦੁਨੀਆ ਵੇਖਦੀ। ਉਹ ਰਾਜੇ ਮੁਲਤਾਨ ਨੂੰ ਕਹਿੰਦੇ, ਰਾਜਨਾ, ਉਹ ਤੇਰੇ ਘਰ ਵਾਲੀ ਰਾਣੀ ਚ ਇੰਨੀ ਸ਼ਕਤੀ, ਜਿਹੜੀ ਚਿੱਪੀ ਕੋਈ ਸਾਧੂ ਨਹੀਂ ਭਰ ਸਕਿਆ। ਉਹ ਗੱਲ ਸੁਣ, ਇਹਨੇ ਤਾਂ ਬੋਕੀ ਇੱਕ।